ਅਤੇ ਉਹਨਾਂ ਨੇ ਮੇਰੇ ਲਈ ਅੱਧਾ ਕਿੱਲਾ ਵੇਚਤਾ ਸੀਗਾ।
ਹੂੰ
ਅਤੇ ਫਿਰ ਮੈਂ ਆਸਟ੍ਰੇਲੀਆ ਦੀ ਫਾਈਲ ਲਗਾਈ ਤਾਂ ਮੇਰੀ ਰਿਫਿਊਜ਼ਲ ਆ ਗਈ ਸੀਗੀ।
ਹੂੰ
ਕਿ ਮੈਨੂੰ ਮੇਰਾ ਨਾਮ ਹੋਵੇ, ਕਿ ਮਤਲਬ ਲੋਕ ਮੈਨੂੰ ਮਤਲਬ ਐਵੇਂ ਨਾ ਕਹਿਣ ਕਿ ਮੁੰਡਾ ਨਹੀਂ ਹੈਗਾ ਸੀ ਇਹਨਾਂ ਦਾ।
ਕੀ ਬਾਤ। ਸ਼ਾਬਾਸ਼ ਸ਼ਾਬਾਸ਼।
ਮੈਂ ਜਦੋਂ ਫਸਟ ਟਾਈਮ ਆਇਲਸ ਕੀਤੀ ਤਾਂ ਮੇਰੇ ਓਵਰਆਲ 7 ਬੈਂਡ ਸਕੋਰ ਆਏ ਸੀਗੇ।
ਕੀ ਬਾਤ ਹੈ।
ਐਂਡ ਉਸ ਤੋਂ ਬਾਅਦ ਮੈਂਨੇ ਆਸਟ੍ਰੇਲੀਆ ਦੀ ਫਾਈਲ ਵੀ ਅਪਲਾਈ ਕੀਤੀ ਅਤੇ ਫਿਰ ਉਸ ਤੋਂ ਬਾਅਦ ਮੈਂ ਖੁਦ ਵੀ ਸੋਚਿਆ ਕਿ ਅਗਰ ਮੈਂ ਬਾਹਰ ਚੱਲ ਗਈ, ਮੇਰੇ ਪੇਰੈਂਟਸ ਕੋਲ ਕੌਣ ਹੈ, ਕਿਉਂਕਿ ਮੇਰਾ ਕੋਈ ਬ੍ਰਦਰ ਨਹੀਂ ਹੈਗਾ। ਅਤੇ ਇਸ ਕਰਕੇ ਫਿਰ ਅਸੀਂ ਸਲਾਹ ਬਣਾਈ ਕਿ ਮੈਂ ਖੁਦ ਦਾ ਕੰਮ ਕਰਾਂ ਅਤੇ ਮੈਂ ਆਪਣੀ ਫੈਮਿਲੀ ਦੇ ਨਾਲ ਰਹਿ ਕੇ ਉਹਨਾਂ ਨੂੰ ਮੁੰਡਿਆਂ ਵਾਂਗ ਸਪੋਰਟ ਕਰਾਂ।
ਮੀਡੀਆ ਵਾਲੇ, ਕੈਮਰੇ ਵਾਲੇ ਆਉਣ ਲਾਤਾ ਜੀ।
ਹੋਰ ਕੀ ਚਾਹੀਦਾ?
ਬਾਹਰਲੇ ਦੇਸ਼ ਤੱਕ ਨਾਮ ਚਮਕਾਤਾ ਜੀ, ਹੋਰ ਕਿਤੇ।
ਹੈ ਆਸਟ੍ਰੇਲੀਆ ਤਾਂ ਇੱਥੇ ਆਉਣ ਲੱਗੇ ਮਨਪ੍ਰੀਤ ਕੋਲੇ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਪੇਡ ਪ੍ਰਮੋਸ਼ਨ ਨਹੀਂ ਹੈ, ਇਹ ਸਟੋਰੀ ਇਸ ਲਈ ਕੀਤੀ ਹੈ ਕਿ ਜਿਹੜੀ ਜਵਾਨੀ, ਜਿਹੜੇ ਜਵਾਨ ਧੀਆਂ ਪੁੱਤ ਅੱਜ ਪ੍ਰਵਾਸ ਕਰ ਰਹੇ ਨੇ, ਕੱਲੇ ਕੱਲੇ ਧੀਆਂ, ਕੱਲੇ ਕੱਲੇ ਪੁੱਤ Canada, ਅਮਰੀਕਾ, ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਜਾ ਰਹੇ ਨੇ, 25-25 ਲੱਖ, 30-30 ਲੱਖ ਲਾ ਕੇ ਜਾ ਰਹੇ ਨੇ। ਪਰ ਗੱਲ ਉੱਥੇ ਮੁੱਕਦੀ ਹੈ ਕਿ ਜੇਕਰ ਸਾਡੇ ਕੋਲੇ ਹੱਥੀਂ ਹੁਨਰ ਹੈ, ਜੇ ਸਾਡੇ ਕੋਲੇ ਆਪਣੀ ਸਕਿੱਲ ਹੈ, ਤਾਂ ਅਸੀਂ ਇੱਥੇ ਰਹਿ ਕੇ ਵੀ, ਆਪਣੇ ਮਾਂ ਪਿਓ ਕੋਲੇ ਰਹਿ ਕੇ ਵੀ, ਆਪਣੇ ਭੈਣ ਭਰਾਵਾਂ ਰਿਸ਼ਤੇ ਨਾਤੇ ਰਹਿ ਕੇ ਵੀ ਰੁਜ਼ਗਾਰ ਕਮਾਏ ਜਾ ਸਕਦੇ ਨੇ। ਇਹ ਤੁਹਾਡੇ ਲਈ ਮਨਪ੍ਰੀਤ ਉਦਾਹਰਨ ਹੈ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋ Sirlekh ਦੇ ਨਾਲ। ਮਾਨਸਾ ਜ਼ਿਲ੍ਹੇ ਦੇ ਸ਼ਹਿਰ Bareta ਮੰਡੀ ਪਹੁੰਚੇ ਹਾਂ। Bareta ਮੰਡੀ ਦੇ ਡਾਕ ਘਰ ਦੇ ਕੋਲ ਇੱਕ ਬੁਟੀਕ ਖੁੱਲ੍ਹੀ ਹੈ। ਬੁਟੀਕ ਤੁਸੀਂ ਹੋਰ ਬਹੁਤ ਸਾਰੀਆਂ ਦੇਖੀਆਂ ਹੋਣਗੀਆਂ, ਹਰ ਸ਼ਹਿਰ ਵਿੱਚ ਬੁਟੀਕ ਹੁੰਦੀ ਹੈ। ਇਹ ਸਟੋਰੀ ਇਸ ਲਈ ਕਰ ਰਹੇ ਹਾਂ ਕਿ ਅੱਜ ਜਿੱਥੇ ਪੰਜਾਬ ਦੀ ਨੌਜਵਾਨ ਪੀੜ੍ਹੀ, ਸਾਡੇ ਮੁੰਡੇ ਕੁੜੀਆਂ, ਸਾਡੇ ਧੀ ਪੁੱਤ ਰੋਜੀ ਰੋਟੀ ਦੇ ਲਈ ਵਿਦੇਸ਼ ਜਾ ਰਹੇ ਨੇ, ਉੱਥੇ ਉਹ ਧੀਆਂ ਵੀ ਹੈਗੀਆਂ ਨੇ, ਉਹ ਪੁੱਤ ਵੀ ਹੈਗੇ ਨੇ ਜਿਹੜੇ ਇੱਥੇ ਰਹਿ ਕੇ ਕੋਸ਼ਿਸ਼ ਕਰਦੇ ਨੇ ਕਿ ਆਪਣਾ ਰੁਜ਼ਗਾਰ, ਆਪਣੀ ਰੋਜੀ ਰੋਟੀ ਇੱਥੇ ਕਮਾਈਏ। ਮੇਰੇ ਨਾਲ ਮਨਪ੍ਰੀਤ ਹੈ। ਕਹਿੰਦੇ ਨੇ ਕਿ ਧੀਆਂ ਨੂੰ ਉੱਡਣ ਦਾ ਮੌਕਾ ਦਿਓ, ਧੀਆਂ ਉੱਡਣਾ ਜਾਣਦੀਆਂ ਨੇ, ਇਹਨਾਂ ਲਈ ਹੌਸਲੇ ਦੇ ਖੰਭ ਬਣੋ।
ਬਹੁਤ ਸਾਰੀਆਂ ਗੱਲਾਂ ਨੇ, ਇਹ ਸਟੋਰੀ ਦੀਆਂ ਖਾਸ ਗੱਲਾਂ ਨੇ। ਕਰਦੇ ਹਾਂ ਗੱਲਬਾਤ ਮਨਪ੍ਰੀਤ ਦੇ ਨਾਲ। ਮਨਪ੍ਰੀਤ, ਪਤਾ ਲੱਗਿਆ ਕਿ ਤੈਂ ਆਈਲੈਟਸ ਕੀਤੀ ਹੈ।
ਹਾਂਜੀ ਸਰ।
ਪਹਿਲਾਂ ਉਹਦੇ ਬਾਰੇ ਸਾਰੀ ਗੱਲ ਦੱਸੋ।
ਮੈਂ 2020 ਦੇ ਵਿੱਚ ਪਲੱਸ 2 ਪਾਸ ਕੀਤੀ ਹੈਗੀ ਅਤੇ ਉਸ ਤੋਂ ਬਾਅਦ ਮੈਂ ਆਈਲੈਟਸ ਕੀਤੀ ਸੀਗੀ, ਕਿਉਂਕਿ ਮੇਰਾ ਵੀ ਸੁਪਨਾ ਸੀਗਾ ਕਿ ਮੈਂ ਵੀ ਦੂਸਰਿਆਂ ਵਾਂਗ ਬਾਹਰ ਜਾਵਾਂ।
ਹੂੰ
ਅਤੇ ਮੈਂ ਜਦੋਂ ਫਸਟ ਟਾਈਮ ਆਈਲੈਟਸ ਕੀਤੀ ਤਾਂ ਮੇਰੇ ਓਵਰਆਲ 7 ਬੈਂਡ ਸਕੋਰ ਆਏ ਸੀਗੇ।
ਕੀ ਬਾਤ ਹੈ।
ਐਂਡ ਉਸ ਤੋਂ ਬਾਅਦ ਮੈਂਨੇ ਆਸਟ੍ਰੇਲੀਆ ਦੀ ਫਾਈਲ ਵੀ ਅਪਲਾਈ ਕੀਤੀ, ਬਟ ਕਿਸੇ ਰੀਜ਼ਨ ਕਰਕੇ ਮੇਰਾ ਬਾਹਰ ਦਾ ਕੰਮ ਨਹੀਂ ਬਣਿਆ ਹੈਗਾ।
ਹੂੰ
ਅਤੇ ਮੈਂ ਲਗਾਤਾਰ 3 ਸਾਲ ਕੋਸ਼ਿਸ਼ ਕੀਤੀ ਹੈ ਇਸ ਚੀਜ਼ ਦੇ ਲਈ। ਅਤੇ ਉਸ ਤੋਂ ਬਾਅਦ ਜਦੋਂ ਮੈਨੂੰ ਕੋਈ ਵੀ ਨਹੀਂ ਲੱਗ ਰਿਹਾ ਸੀਗਾ ਕਿ ਮੇਰਾ ਕੋਈ ਕਰੀਅਰ ਬਣ ਰਿਹਾ ਹੈਗਾ ਬਾਹਰ ਦੇ ਲਈ, ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਮੇਰਾ ਟਾਈਮ ਵੇਸਟ ਹੋ ਰਿਹਾ ਹੈਗਾ।
ਹੂੰ
ਅਤੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਕੁਛ ਨਾ ਕੁਛ ਮੈਂ ਇੱਦਾਂ ਦਾ ਕਰਾਂ ਕਿ ਜਿਹਦੇ ਨਾਲ ਮੈਂ ਆਪਣੀ ਫੈਮਿਲੀ ਨੂੰ ਸਪੋਰਟ ਕਰਾਂ।
ਹੂੰ
ਓਨੈਸਟਲੀ ਸਪੀਕਿੰਗ ਕਿ ਮੈਂ ਨਾ ਆਪਣੀ ਫੈਮਿਲੀ ਨੂੰ ਸਪੋਰਟ ਕਰਨ ਦੇ ਲਈ ਟੀਚ ਵੀ ਕੀਤਾ ਆ 2.5 ਸਾਲ। ਅਤੇ ਹਾਂਜੀ।
ਆਈਲੈਟ ਸੈਂਟਰ ਦੇ ਵਿੱਚ? ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂਨੇ ਇਹ ਕੰਮ ਸਿੱਖਿਆ ਹੋਇਆ ਸੀਗਾ ਪਲੱਸ 2 ਪਾਸ ਕਰਨ ਤੋਂ ਬਾਅਦ, ਅਤੇ ਮੈਂ ਸੋਚਿਆ ਕਿ ਮੈਂ ਕਿਉਂ ਨਾ ਉਹੀ ਕੰਮ ਦੁਬਾਰਾ ਤੋਂ ਸ਼ੁਰੂ ਕਰਾਂ।
ਹੂੰ ਹੂੰ
ਅਤੇ ਫਿਰ ਮੈਂ ਆਪਣੀ ਫੈਮਿਲੀ ਨਾਲ ਸਲਾਹ ਕੀਤੀ ਅਤੇ ਸੋਚਿਆ ਵੀ ਮੈਂ ਇੱਕ ਆਪਣੀ ਕਢਾਈ ਦੀ ਮਸ਼ੀਨ ਲਗਾਵਾਂ ਤਾਂ ਕਿ ਮੈਂ ਆਪਣਾ ਘਰ ਬਹਿ ਕੇ ਕੰਮ ਕਰ ਸਕਾਂ ਅਤੇ ਆਪਣੀ ਫੈਮਿਲੀ ਨੂੰ ਮੈਂ ਸਪੋਰਟ ਕਰ ਸਕਾਂ ਫਾਈਨੈਂਸ਼ਲੀ।
ਹੂੰ
ਐਂਡ ਮੈਨੂੰ ਲੱਗਦਾ ਕਿ ਮੈਂ ਇਹ ਬਹੁਤ ਸਹੀ ਡਿਸੀਜ਼ਨ ਲਿਆ ਹੈਗਾ, ਕਿਉਂਕਿ ਫਸਟਲੀ ਤਾਂ ਮੈਂ ਆਪਣੀ ਫੈਮਿਲੀ ਨਾਲ ਰਹਿ ਸਕਦੀ ਹੈਗੀ ਇਹ, ਅਤੇ ਇਹ ਕਾਰੋਬਾਰ ਦੇ ਨਾਲ ਮੈਨੂੰ ਬਹੁਤ ਵਧੀਆ ਇਨਕਮ ਵੀ ਅਰਨ ਹੋ ਰਹੀ ਹੈ ਅਤੇ ਮੈਂ ਆਪਣਾ ਨਾਮ ਵੀ ਬਣਾ ਰਹੀ ਹਾਂ ਇਸ ਚੀਜ਼ ਦੇ ਨਾਲ।
ਹੂੰ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ 4 ਭੈਣਾਂ ਆ। ਅਤੇ ਨਹੀਂ, ਭਰਾ ਨਹੀਂ ਹੈਗਾ।
ਭਰਾ ਹੈ ਨਹੀਂਗਾ? ਕੀ ਸੋਚਦੀ ਹੈ ਮਨਪ੍ਰੀਤ? ਅੱਜ ਸਾਡੀ ਸਮੱਸਿਆ, ਸਾਡੇ ਸਮਾਜ ਦੀ ਸਮੱਸਿਆ ਇਹ ਹੈ, ਅਸੀਂ ਵਿਦੇਸ਼ ਜਾਣ ਲਈ ਤਾਂ ਕੁੜੀਆਂ ਦੇ ਪੈਸਾ ਲਾਉਣ ਲੱਗ ਗਏ ਆ, ਹੁਣ ਤਾਂ ਮੁੰਡੇ ਵਾਲੇ ਵੀ ਕੁੜੀਆਂ ਦੇ ਪੈਸਾ ਲਾਉਣ ਲੱਗ ਗਏ ਨੇ।
ਹਾਂਜੀ।
ਪਰ ਬਹੁਤ ਘੱਟ ਚਾਂਸ ਹੁੰਦੇ ਨੇ ਕਿ ਪੇਕੇ ਪਿੰਡ ਰਹਿੰਦੇ ਆ, ਮਾਂ ਪਿਓ ਧੀਆਂ ਤੇ ਪੈਸਾ ਲਾਉਂਦੇ ਨੇ ਬਿਜ਼ਨਸ ਤੇ, ਵੀ ਤੂੰ ਆ ਬਿਜ਼ਨਸ ਕਰ ਲੈ, ਆ ਕੰਮ ਕਿੱਤਾ ਕਰ ਲੈ।
ਹਾਂਜੀ। ਹਾਂਜੀ।
ਮਨਪ੍ਰੀਤ ਨੂੰ ਕਿਵੇਂ ਲੱਗਦਾ?
ਮੈਨੂੰ ਬਹੁਤ ਵਧੀਆ ਲੱਗਦਾ ਕਿ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤਾ ਮੈਨੂੰ ਆਪਣਾ ਬਿਜ਼ਨਸ ਸਟਾਰਟ ਕਰਨ ਦੇ ਲਈ।
ਹੂੰ
ਫਸਟਲੀ ਪਹਿਲਾਂ ਮੇਰੇ ਪੇਰੈਂਟਸ ਵੀ ਕਹਿੰਦੇ ਸੀਗੇ ਵੀ ਮੈਰਿਜ ਕਰਵਾ ਲੈ ਅਤੇ ਬਾਹਰ ਚੱਲ ਜਾ, ਅਤੇ ਫਿਰ ਉਸ ਤੋਂ ਬਾਅਦ ਮੈਂ ਖੁਦ ਵੀ ਸੋਚਿਆ ਕਿ ਅਗਰ ਮੈਂ ਬਾਹਰ ਚੱਲ ਗਈ, ਮੇਰੇ ਪੇਰੈਂਟਸ ਕੋਲ ਕੌਣ ਹੈ, ਕਿਉਂਕਿ ਮੇਰਾ ਕੋਈ ਬ੍ਰਦਰ ਨਹੀਂ ਹੈਗਾ।
ਹੂੰ
ਅਤੇ ਇਸ ਕਰਕੇ ਫਿਰ ਅਸੀਂ ਸਲਾਹ ਬਣਾਈ ਕਿ ਮੈਂ ਖੁਦ ਦਾ ਕੰਮ ਕਰਾਂ ਅਤੇ ਮੈਂ ਆਪਣੀ ਫੈਮਿਲੀ ਦੇ ਨਾਲ ਰਹਿ ਕੇ ਉਹਨਾਂ ਨੂੰ ਮੁੰਡਿਆਂ ਵਾਂਗ ਸਪੋਰਟ ਕਰਾਂ। That's why ਮੈਂ ਆਪਣਾ ਕੰਮ ਸਟਾਰਟ ਕਰ ਲਿਆ ਹੈ।
ਕਿੰਨੇ ਚਿਰ 'ਚ ਇਹ ਕੰਮ ਸਿੱਖਿਆ ਸੀ? ਹੁਣ ਇੱਥੇ ਬੁਟੀਕ ਕਰੀ ਨੂੰ ਕਿੰਨਾ ਚਿਰ ਹੋ ਗਿਆ?
ਇਹ ਮੈਂ ਕੰਮ 3 ਸਾਲ ਪਹਿਲਾਂ ਸਿੱਖਿਆ ਸੀਗਾ।
ਹੂੰ
ਐਂਡ ਉਸ ਤੋਂ ਬਾਅਦ ਮੈਂ ਇਹਨੂੰ ਛੱਡ ਕੇ 3 ਮਹੀਨੇ ਕੰਮ ਕਰਕੇ ਉਸ ਤੋਂ ਬਾਅਦ ਮੈਂਨੇ ਆਇਲਸ ਕੀਤੀ, ਫਿਰ ਮੈਂ ਟੀਚ ਕਰਨ ਲੱਗ ਗਈ ਸੀਗੀ।
ਹੂੰ
ਅਤੇ ਉਸ ਤੋਂ ਬਾਅਦ ਹੁਣ ਜਦੋਂ ਮੈਨੂੰ 2.5 ਸਾਲ ਟੀਚ ਕਰਨ ਤੋਂ ਬਾਅਦ ਮੈਨੂੰ ਨਹੀਂ ਸਕੋਪ ਲੱਗ ਰਿਹਾ ਸੀ ਕਿ ਮੇਰਾ ਬਾਹਰ ਦਾ ਬਣੂਗਾ, ਤਾਂ ਮੈਂ ਆਪਣਾ ਬਿਜ਼ਨਸ ਸਟਾਰਟ ਕਰਨ ਦਾ ਸੋਚਿਆ ਅਤੇ ਫਿਰ ਮੈਨੂੰ 6 ਮਹੀਨੇ ਹੋ ਗਏ ਆ ਬੁਟੀਕ ਦਾ ਕੰਮ ਕਰਦੀ ਨੂੰ ਹੁਣ।
ਹੂੰ ਵਿਦੇਸ਼ ਚਲੀ ਜਾਂਦੀ, ਜੋ ਕੰਮ ਦਾ ਆਨੰਦ ਇੱਥੇ ਕਰਕੇ ਕਰ ਰਿਹਾ ਆ ਰਿਹਾ ਹੈਗਾ, ਕਿਵੇਂ ਮਹਿਸੂਸ ਕਰਦੀ ਹੈ?
ਹਾਂਜੀ,
ਕੀ ਲੱਗਦਾ ਕਿ ਮੈਂ ਇਹ ਜਿਹੜਾ ਡਿਸੀਜਨ ਲਿਆ ਇੱਥੇ ਰਹਿਣ ਦਾ, ਇੱਥੇ ਕੰਮ ਕਰਨ ਦਾ, ਇੱਥੇ ਰੋਜੀ ਰੋਟੀ ਕਮਾਉਣ ਦਾ, ਸਹੀ ਹੈ? ਕੀ ਫੀਲ ਕਰਦੇ? ਐ ਪਛਤਾਵਾ ਤਾਂ ਨਹੀਂ ਹੋ ਰਿਹਾ ਵੀ ਮੈਂ ਬਾਹਰ ਵਗ ਜਾਂਦੀ, ਪਤਾ ਨਹੀਂ ਕਿਹੋ ਜਿਹੀ ਜ਼ਿੰਦਗੀ ਹੋਣੀ ਸੀ?
ਨਹੀਂ, ਹੁਣ ਮੈਨੂੰ ਇੱਦਾਂ ਲੱਗਦਾ ਕਿ ਮੈਂ ਬਹੁਤ ਸਹੀ ਡਿਸੀਜ਼ਨ ਲਿਆ, ਕਿਉਂਕਿ ਅੱਜ ਕੱਲ੍ਹ ਆਪਾਂ ਕੰਡੀਸ਼ਨ ਦੇਖ ਰਹੇ ਹਾਂਗੇ ਕਿ ਬਾਹਰ ਬੱਚਿਆਂ ਨੂੰ ਬਹੁਤ ਸਾਰੀਆਂ ਡਿਫੀਕਲਟੀਜ਼ ਫੇਸ ਕਰਨੀਆਂ ਪੈ ਰਹੀਆਂ ਨੇਗੀਆਂ। ਤਾਂ ਕਰਕੇ ਮੈਨੂੰ ਲੱਗਦਾ ਮੇਰਾ ਡਿਸੀਜ਼ਨ ਸਹੀ ਹੈਗਾ ਕਿ ਮੈਂ ਫਾਈਨੈਂਸ਼ਲੀ ਵੀ ਸਟਰੋਂਗ ਹੋ ਰਹੀ ਹਾਂਗੀ ਐਂਡ ਇਮੋਸ਼ਨਲੀ ਵੀ ਮੈਨੂੰ ਫੈਮਿਲੀ ਮੇਰੀ ਸਪੋਰਟ ਕਰ ਰਹੀ ਹੈ, ਕਿਉਂਕਿ ਜਦੋਂ ਬੱਚੇ ਬਾਹਰ ਚੱਲ ਜਾਂਦੇ ਹੈਗੇ, ਉਹ ਇਕੱਲੇ ਰਹਿੰਦੇ ਨੇਗੇ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਸਟਰੈਸ ਹੁੰਦਾ ਹੈ, ਕਿਉਂਕਿ ਉਹਨਾਂ 'ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਬਟ ਮੈਨੂੰ ਇੱਥੇ ਕੰਮ ਦੇ ਨਾਲ ਨਾਲ ਮੇਰੀ ਫੈਮਿਲੀ ਦੀ ਵੀ ਬਹੁਤ ਜ਼ਿਆਦਾ ਸਪੋਰਟ ਹੈ, ਜਿਹਦੇ ਕਰਕੇ ਮੈਂ ਬਹੁਤ ਜ਼ਿਆਦਾ ਲੱਕੀ ਫੀਲ ਕਰ ਰਹੀ ਹਾਂ ਕਿ ਮੈਂ ਆਪਣਾ ਕੰਮ ਵੀ ਸਟਾਰਟ ਕਰ ਲਿਆ ਅਤੇ ਮੈਂ ਆਪਣੀ ਫੈਮਿਲੀ ਦੇ ਨਾਲ ਵੀ ਹਾਂ।
ਆਈਲੈਟਸ ਕੀਤੀ, IELTS centre as a teacher ਵੀ ਕੰਮ ਕੀਤਾ।
ਹਾਂਜੀ। ਹਾਂਜੀ।
ਇਹ ਕਿਉਂ ਨਹੀਂ ਸੋਚਿਆ ਵੀ ਮੈਂ ਐਜ ਏ ਟੀਚਰ ਹੀ ਕੰਮ ਕਰੀ ਜਾਵਾਂ, ਉੱਥੇ ਜੌਬ ਕਰੀ ਜਾਂਦੀ? ਬੁਟੀਕ ਵਾਲੇ ਪਾਸੇ ਹੀ ਕਿਉਂ ਸੋਚਦੀ ਹੈ? ਕਿਉਂ ਲੱਗਿਆ ਤੈਨੂੰ ਵੀ ਆਹ ਕੰਮ ਬੈਸਟ ਹੈ ਮੇਰੇ ਲਈ?
ਮੇਰੇ ਅਕੋਰਡਿੰਗ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਕਸੈਸਫੁਲ ਬੰਦਾ ਉਹੀ ਹੈ ਜਿਹੜਾ ਸੈਲਫ ਬਿਜ਼ਨਸ ਕਰਦਾ ਆ। ਅਤੇ ਮਤਲਬ ਅਗਰ ਆਪਾਂ ਜੋਬ ਵੀ ਕਰਦੇ ਹਾਂ, ਚਾਹੇ ਪ੍ਰਾਈਵੇਟ ਹੈ ਚਾਹੇ ਗੌਰਮੈਂਟ ਹੈ, 30-40 ਹਜ਼ਾਰ ਰੁਪਇਆ ਆਪਾਂ ਕਮਾ ਸਕਦੇ ਆਂਗੇ। ਬਟ ਅਗਰ ਆਪਾਂ ਸੈਲਫ ਬਿਜ਼ਨਸ ਕਰਦੇ ਆਂਗੇ ਤਾਂ ਮੈਨੂੰ ਲੱਗਦਾ ਕਿ ਆਪਾਂ ਇਹਨੂੰ ਪ੍ਰਮੋਟ ਕਰ ਸਕਦੇ ਹਾਂ, ਜਿੰਨਾ ਆਪਾਂ ਆਪਣੇ 'ਤੇ ਡਿਪੈਂਡ ਹੈ ਇਹ ਕਿ ਆਪਾਂ ਕਿੰਨਾ ਕਰਨਾ ਚਾਹੁੰਦੇ ਆਂਗੇ। ਇਹਦੇ ਵਿੱਚ ਸਭ ਤੋਂ ਜ਼ਿਆਦਾ ਬੈਨੀਫਿਟ ਆ ਅਗਰ ਆਪਾਂ ਸੈਲਫ ਬਿਜ਼ਨਸ ਕਰਦੇ ਹਾਂ। That's why ਮੈਂ ਖੁਦ ਦਾ ਕੰਮ ਹੀ ਸਟਾਰਟ ਕਰਨਾ ਜ਼ਰੂਰੀ ਸਮਝਿਆ ਅਤੇ ਮੈਂ ਇਹ ਵੀ ਸਮਝਿਆ ਕਿ ਮੇਰੀ ਛੋਟੀ ਸਿਸਟਰ ਹੈਗੀ ਕਿ ਮੈਂ ਉਹਨੂੰ ਵੀ ਆਪਣੇ ਨਾਲ ਲੈ ਕੇ ਇਹ ਕੰਮ ਦੇ ਵਿੱਚ ਅੱਗੇ ਜਾ ਸਕਦੀ ਹਾਂ।
ਸ਼ਹਿਰ ਦੇ ਵਿੱਚ ਹੋਰ ਹੀ ਮਸ਼ੀਨ ਲੱਗੀ ਹੈ ਕੋਈ ਤੁਹਾਡੇ ਇੱਥੇ ਆ ਸ਼ਹਿਰ ਦੇ ਵਿੱਚ?
ਨਹੀਂ, Bareta ਸ਼ਹਿਰ ਦੇ ਵਿੱਚ ਸਿਰਫ ਆਪਣੀ ਮਸ਼ੀਨ ਲੱਗੀ ਹੈਗੀ ਕਢਾਈ ਦੀ।
ਜਦੋਂ ਅਸੀਂ ਆਏ ਦੇਖ ਨਾ, ਸਾਨੂੰ ਪਤਾ ਲੱਗਿਆ ਵੀ ਉੱਥੇ ਇੱਕ ਲੜਕੀ ਨੇ ਆਈਲੈਟਸ ਸੈਂਟਰ ਸਟੱਡੀ ਵੀ ਕੀਤਾ ਹੈ, ਪੜ੍ਹਾਇਆ ਵੀ ਹੈ।
ਹਾਂਜੀ।
ਸਾਨੂੰ ਵੀ ਲੱਗਿਆ ਵੀ ਇਹ ਕੁੜੀ ਸਟੋਰੀ ਕਰਨੀ ਬਣਦੀ ਹੈ। ਇਸ ਤਰ੍ਹਾਂ ਹੋਰ ਵੀ ਹੌਸਲਾ ਅਫਜ਼ਾਈ ਮਿਲਦੀ ਹੈ।
ਹਾਂਜੀ, ਮੈਨੂੰ ਜਦੋਂ ਮੈਂ ਕੰਮ ਸਟਾਰਟ ਕੀਤਾ, ਮੈਨੂੰ ਲੋਕਾਂ ਨੇ ਬਹੁਤ ਸਪੋਰਟ ਕੀਤਾ ਹੈਗਾ ਐਂਡ ਮਤਲਬ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਜਿਹੜੇ ਵੀ ਮੈਨੂੰ ਜਾਣਦੇ ਨੇਗੇ, ਉਹ ਵੀ ਮੈਨੂੰ ਬਹੁਤ ਪ੍ਰਮੋਟ ਕਰਦੇ ਹੈਗੇ, ਸਪੋਰਟ ਕਰਦੇ ਆ, ਜਿੱਦਾਂ ਕਸਟਮਰ ਨੂੰ ਅੱਗੇ ਹੈਲਪ ਕਰਦੇ ਆ ਵੀ ਉੱਥੇ ਜਾਓ ਤੁਸੀਂ, ਉਹਨਾਂ ਤੋਂ ਕੰਮ ਕਰਾਓ। ਤਾਂ ਇੱਦਾਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਲੋਕਾਂ ਦੀ ਅਤੇ ਮੈਂ ਬਹੁਤ ਥੈਂਕਫੁਲ ਹਾਂ ਉਹਨਾਂ ਦੀ ਕਿ ਉਹ ਮੈਨੂੰ ਸਪੋਰਟ ਕਰ ਰਹੇ ਨੇ ਮੇਰੇ ਕੰਮ ਨੂੰ ਵਧਾਉਣ ਦੇ ਵਿੱਚ।
ਬਾਪੂ ਕੋਲੇ ਕਿੰਨੀ ਕੁ ਜ਼ਮੀਨ ਹੈ? ਅੱਧਾ ਕਿੱਲਾ ਬਾਪੂ ਨੇ ਕਹਿੰਦੇ ਵੇਚਿਆ ਮਜਬੂਰੀ 'ਚ।
ਹਾਂਜੀ, ਜਦੋਂ ਮੈਂਨੇ ਆਇਲਸ ਕੀਤੀ ਸੀਗੀ, ਪਹਿਲਾਂ ਵੱਡੀ ਭੈਣ ਦਾ ਤਾਂ ਵਿਆਹ ਕਰਤਾ ਸੀਗਾ ਬਾਹਰ ਜਾਣ ਦੇ ਲਈ, ਅਤੇ ਉਸ ਤੋਂ ਬਾਅਦ ਮਤਲਬ ਡੈਡੀ ਨੇ ਸੋਚਿਆ ਕਿ ਚੱਲ ਇਹਦੇ 'ਤੇ ਖੁਦ ਪੈਸੇ ਲਗਾ ਕੇ ਇਹਨੂੰ ਬਾਹਰ ਭੇਜ ਦਿੰਦੇ ਹੈਗੇ ਕਿ ਖੁਦ ਦੇ ਪੈਰਾਂ 'ਤੇ ਖੜ੍ਹੀ ਹੋ ਜਾਊਗੀ। ਅਤੇ ਉਹਨਾਂ ਨੇ ਮੇਰੇ ਲਈ ਅੱਧਾ ਕਿੱਲਾ ਵੇਚਤਾ ਸੀਗਾ ਅਤੇ ਫਿਰ ਮੈਂ ਆਸਟ੍ਰੇਲੀਆ ਦੀ ਫਾਈਲ ਲਗਾਈ ਤਾਂ ਮੇਰੀ ਰਿਫਿਊਜ਼ਲ ਆ ਗਈ ਸੀਗੀ ਕਿ ਤੁਸੀਂ ਵਾਪਿਸ ਨਹੀਂ ਆਉਣਾ ਹੈਗਾ। ਮਤਲਬ ਮੇਰੀ ਫਾਈਲ ਬਹੁਤ ਸਟਰੋਂਗ ਸੀਗੀ, ਮਤਲਬ ਮੈਂ ਐਕਸਪੈਕਟ ਨਹੀਂ ਕੀਤਾ ਸੀਗਾ ਵੀ ਰਿਫਿਊਜ਼ਲ ਆਊਗੀ। ਅਤੇ ਜਦੋਂ ਫਿਰ ਮੇਰੀ ਰਿਫਿਊਜ਼ਲ ਆਈ, ਮੇਰੀ ਪੇਮੈਂਟ ਜਦੋਂ ਵਾਪਿਸ ਆਈ ਸੀਗੀ ਤਾਂ ਉਦੋਂ ਮੇਰੀ ਸਿਸਟਰ ਬਿਮਾਰ ਹੋ ਗਈ ਸੀ ਜਿਹੜੀ Canada 'ਚ ਰਹਿੰਦੀ ਸੀਗੀ, ਅਤੇ ਉਹਦਾ ਫਿਰ ਕਿਡਨੀ ਟਰਾਂਸਪਲਾਂਟ ਕਰਾਉਣਾ ਪਿਆ।
ਤਾਂ ਜਿਹੜੇ ਉਹਦੇ 'ਤੇ 14 ਲੱਖ ਰੁਪਇਆ ਲੱਗ ਗਿਆ ਸੀਗਾ ਸਾਡਾ।
ਉਹ 'ਤੇ ਕਿੰਨੇ ਰੁਪਏ ਲੱਗ ਗਏ?
ਤੇ ਜਿਹੜੇ ਮੇਰੇ ਪੈਸੇ ਆਏ ਸੀ ਵਾਪਿਸ, ਸਾਰੇ ਸਿਸਟਰ ਦੇ ਇਲਾਜ ਦੇ ਲਈ ਯੂਜ਼ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਫਾਈਨੈਂਸ਼ਲੀ ਕੋਈ ਹੈ ਨਹੀਂ ਸੀਗਾ ਮਤਲਬ ਸਪੋਰਟ ਕਿ ਮੈਂ ਬਾਹਰ ਦੇ ਲਈ ਅਪਲਾਈ ਕਰ ਸਕਾਂ। ਮੈਂ ਐਜੂਕੇਸ਼ਨ ਲੋਨ ਲਈ ਵੀ ਅਪਲਾਈ ਕੀਤਾ ਸੀਗਾ, ਬਟ ਉਹ ਚੀਜ਼ ਜਿੱਦਾਂ ਸਿੰਬਲ ਵਗੈਰਾ ਡਾਊਨ ਹੁੰਦੇ ਆ, ਇੱਦਾਂ ਮੈਨੂੰ ਮਤਲਬ ਨਹੀਂ ਹੈਲਪ ਮਿਲੀ ਬੈਂਕ ਤੋਂ। ਤੇ ਫਿਰ ਉਸ ਤੋਂ ਬਾਅਦ ਮੈਂ ਉਹ ਪਲਾਨ ਹੀ ਡਰੋਪ ਕਰਤਾ ਆ ਤੇ ਫਿਰ ਮੈਂ ਖੁਦ ਦਾ ਹੀ ਕੰਮ ਸਟਾਰਟ ਕਰ ਲਿਆ।
ਅੱਜ ਤਾਂ ਨਹੀਂ ਜ਼ਿਹਨ 'ਚ ਗੱਲ ਆਉਂਦੀ ਵੀ ਯਾਰ ਜੇ ਹੁਣ ਪੈਸੇ ਆ ਗਏ ਤੇਰੇ, ਕੱਲ੍ਹ ਨੂੰ ਹੁਣ ਕਮਾਉਣ ਲੱਗ ਗਈਆਂ, 2-4 ਸਾਲਾਂ 'ਚ ਇੱਥੇ ਪੈਸਾ ਕਮਾ ਲੇਂਗੀ, ਫਿਰ ਤਾਂ ਸੋਚਦੀ ਹੈਗੀ ਮੈਂ ਵਿਦੇਸ਼ ਹੀ ਜਾਣਾ ਹੈ? ਮੇਨ ਤਾਂ ਮੁੱਦਾ ਪੈਸੇ ਦਾ ਹੀ ਸੀ, ਰੁਜ਼ਗਾਰ ਦਾ ਹੀ ਸੀ, ਰੋਜੀ ਰੋਟੀ ਦਾ ਸੀ, ਉਹ ਤੇਰਾ ਰੁਜ਼ਗਾਰ ਚੱਲ ਪਿਆ ਹੁਣ।
ਹਾਂਜੀ ਹਾਂਜੀ। ਹਾਂਜੀ। ਨਹੀਂ, ਮੈਂ ਇਹ ਤਾਂ ਨਹੀਂ ਸੋਚਦੀ ਮੈਂ ਬਾਹਰ ਜਾਣਾ ਹੈਗਾ। ਬਸ ਇੱਦਾਂ ਹੈ ਕਿ ਖੁਦ ਹੀ ਮਤਲਬ ਇੰਨੀ ਜ਼ਿਆਦਾ ਅਰਨਿੰਗ ਕਰਾਂ ਕਿ ਮੈਨੂੰ ਮੇਰਾ ਨਾਮ ਹੋਵੇ, ਕਿ ਮਤਲਬ ਲੋਕ ਮੈਨੂੰ ਮਤਲਬ ਐਵੇਂ ਨਾ ਕਹਿਣ ਕਿ ਮੁੰਡਾ ਨਹੀਂ ਹੈਗਾ ਸੀ ਇਹਨਾਂ ਦਾ।
ਕਿਆ ਬਾਤ। ਸ਼ਾਬਾਸ਼ ਸ਼ਾਬਾਸ਼। ਜਦੋਂ ਕੰਮ ਸ਼ੁਰੂ ਕੀਤਾ, ਪਹਿਲਾਂ ਵੀ ਵੀਡੀਓ ਕਿਸੇ ਚੈਨਲ 'ਤੇ ਪਈ ਹੈ, ਲੋਕਾਂ ਨੇ ਕਾਲ ਕਰਨੀ ਸ਼ੁਰੂ ਕੀਤੀ, ਬਾਹਰੋਂ ਆਰਡਰ ਹੋਣੇ ਆਉਣੇ ਸ਼ੁਰੂ ਹੋਏ, ਲੋਕਾਂ ਨੇ ਹੌਸਲਾ ਦਿੱਤਾ, ਉਹਦਾ ਕੀ ਪ੍ਰਭਾਵ ਪਿਆ?
ਹਾਂਜੀ ਹਾਂਜੀ ਹਾਂਜੀ। ਮਤਲਬ ਪਹਿਲਾਂ ਮੇਰਾ ਸਿਰਫ ਲੋਕਲ ਕੰਮ ਸੀਗਾ, ਕਿਉਂਕਿ ਇੰਨਾ ਪਤਾ ਨਹੀਂ ਸੀਗਾ, ਬਿਲਕੁਲ ਸਟਾਰਟਿੰਗ ਸੀਗੀ।
ਹੂੰ
ਬਟ ਜਦੋਂ ਮਤਲਬ ਪ੍ਰਮੋਸ਼ਨ ਕਰਵਾਈ ਸੀਗੀ, ਵੀਡੀਓ ਬਣਾਈ ਸੀ ਪਹਿਲਾਂ ਵੀ, ਤਾਂ ਮਤਲਬ ਮੈਨੂੰ ਔਨਲਾਈਨ ਕਾਫੀ ਕੰਮ ਆਉਣ ਲੱਗ ਗਿਆ, ਕਾਲਸ ਵਗੈਰਾ ਆਉਂਦੀਆਂ ਸੀਗੀਆਂ, ਮਤਲਬ ਲੋਕਾਂ ਨੂੰ ਕਾਫੀ ਪਤਾ ਲੱਗਿਆ ਮੇਰੇ ਕੰਮ ਬਾਰੇ।
ਹੂੰ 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 ਹੂੰ
ਅਤੇ ਮੇਰੇ ਔਨਲਾਈਨ ਕੰਮ ਵੀ ਸਟਾਰਟ ਹੋ ਗਿਆ। ਰੀਸੇਲਰਸ ਨੇਗੇ ਜਿਵੇਂ ਮੈਥੋਂ ਕੰਮ ਕਰਵਾਉਂਦੇ ਨੇਗੇ ਬੁਟੀਕ ਵਾਲੇ, ਅਤੇ ਕਸਟਮਰ ਵੀ ਜੁੜੇ ਨੇ ਮੇਰੇ ਨਾਲ ਫੋਰਨ ਤੋਂ।
ਹੂੰ ਹੂੰ। ਕੀ ਕੀ ਕੰਮ ਕਰਦੇ ਹੋ? ਸੂਟ ਜਾਂ ਹੋਰ ਜਿਹੜੇ ਵੀ ਕੰਮ ਨੇ, ਕੀ ਕੀ ਕੰਮ ਕਰਦੇ ਹੋ?
ਮਸ਼ੀਨ 'ਤੇ ਆਪਾਂ ਹਰ ਟਾਈਪ ਦੀ embroidery ਕਰ ਸਕਦੇ ਹਾਂ, ਜਿੱਦਾਂ ਸੂਟ ਵਗੈਰਾ ਹੋ ਗਏ, ਮਿਰਰ ਵਰਕ, ਫੁਲਕਾਰੀ, ਬਾਗ, ਦੁਪੱਟੇ।
ਹੂੰ
ਆਪਾਂ ਜਿੱਦਾਂ ਦੀ ਵੀ embroidery ਕਰਾਉਣੀ ਆ, ਹਰ ਟਾਈਪ ਦੀ embroidery ਹੈ ਜਿਹੜੀ ਉਹ ਮਸ਼ੀਨ 'ਤੇ ਹੋ ਜਾਂਦੀ ਹੈ।
ਹੂੰ
ਜਿੱਦਾਂ ਅੱਜ ਕੱਲ੍ਹ ਟਰੈਂਡ ਚੱਲਿਆ ਗਾ ਲੋਈ ਦਾ, ਮੁੰਡੇ ਲੈਂਦੇ ਹੈਗੇ ਊੜੇ ਆੜੇ ਵਾਲੀ, ਤਾਂ ਉਹ ਚੀਜ਼ ਹਰ ਚੀਜ਼ ਬਣ ਸਕਦੀ ਹੈ।
ਹੂੰ
ਜਸਟ ਆਪਾਂ ਨੂੰ ਕੀ ਇੱਕ ਸੈਂਪਲ ਚਾਹੀਦਾ ਪਿੱਕ, ਆਪਾਂ ਉਹ ਡਿਜ਼ਾਇਨ ਪੰਚ ਕਰਵਾ ਕੇ ਉਹ ਸੇਮ ਡਿਜ਼ਾਇਨ ਹੈ ਜਿਹੜਾ ਉਹ ਰੈਡੀ ਕਰ ਸਕਦੇ ਹਾਂ ਮਸ਼ੀਨ ਦੇ ਉੱਪਰ।
ਹੂੰ। ਵੱਡੀ ਭੈਣ Canada ਚਲੀ ਗਈ ਹੈ, ਉਦੋਂ ਨੀ ਜ਼ਿਹਨ 'ਚ ਗੱਲਾਂ ਆਈਆਂ ਵੀ ਜੇ ਅਸੀਂ ਇੱਥੇ ਹੀ ਕੰਮ ਕਰ ਲਈਏ?
ਹਾਂਜੀ।
ਜਿੰਨੇ ਉਦੋਂ ਤੇ ਲੱਗੇ ਹੋਣਗੇ, ਉਦੋਂ ਕਿੰਨੇ ਪੈਸੇ ਲਾਏ ਸੀ?
ਉਹਦੇ ਵੀ 20 ਲੱਖ ਲੱਗ ਗਿਆ ਹੋਣਾ।
ਉਦੋਂ ਵੀ 15-20 ਲੱਖ ਰੁਪਏ ਲਾਇਆ ਸੀ। ਇਹ ਤੇਰਾ ਕੰਮ ਕਿੰਨੇ 'ਚ ਸ਼ੁਰੂ ਹੋ ਗਿਆ?
ਮੇਰੇ 5 ਲੱਖ 'ਚ।
5-6 ਲੱਖ 'ਚ ਕੰਮ। ਉਦੋਂ ਨੂੰ ਜ਼ਿਹਨ 'ਚ ਆਇਆ ਵੀ ਇੰਨਾ ਪੈਸਾ ਹੁਣ ਨੂੰ ਤਾਂ ਗੱਲ ਕਿੱਥੇ ਚਲੀ ਜਾਣੀ ਸੀ? ਐ ਨਹੀਂ ਗੱਲਾਂ ਘਰੇ ਚੱਲਦੀਆਂ ਵੀ ਇਹਨਾਂ ਨੇ ਤਾਂ ਕੁੜੀ ਬਾਹਰ ਭੇਜੀ ਹੋਈ ਹੈ, ਨਾਲੇ ਕੁੜੀ ਬਿਮਾਰ ਹੋਈ, ਨਾਲੇ 20 ਲੱਖ ਉਹ ਲਾਇਆ, 14 ਉਹ ਲੱਗਾ, 34 ਲੱਖ 'ਚ Canada ਪੈ ਗਿਆ ਆਪਾਂ ਨੂੰ ਤਾਂ।
ਹਾਂਜੀ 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 ਹਾਂਜੀ।
ਇਹ ਗੱਲਾਂ ਹੁਣ ਨਹੀਂ ਘਰੇ ਚੱਲਦੀਆਂ ਮੰਮੀ ਹੋਏ ਨਾਲ, ਡੈਡੀ ਹੋਏ ਨਾਲ?
ਨਹੀਂ, ਚੱਲਦੀਆਂ ਨੇਗੀਆਂ। ਵੱਡੀ ਸਿਸਟਰ ਵੀ ਕਹਿੰਦੀ ਜੇ ਮੈਂ ਪਹਿਲਾਂ ਇਸ ਕੰਮ ਸਿੱਖਿਆ ਹੁੰਦਾ, ਮੈਂ ਬਾਹਰ ਜਾਣਾ ਹੀ ਨਹੀਂ ਸੀਗਾ, ਕਿ ਤੈਨੂੰ ਬਹੁਤ ਵਧੀਆ ਮਤਲਬ ਵੀ ਰੀਜ਼ਨ ਮਿਲ ਗਿਆ ਇੱਥੇ ਰਹਿਣ ਦਾ, ਵੀ ਫਾਈਨੈਂਸ਼ਲੀ ਸਟਰੋਂਗ ਹੋਣ ਦਾ।
ਹੂੰ ਹੂੰ।
ਅਤੇ ਉਹ ਹਮੇਸ਼ਾ ਮੈਨੂੰ ਪ੍ਰਮੋਟ ਕਰਦੀ ਆ ਕਿ ਬਾਹਰ ਕੁਛ ਨਹੀਂ ਹੈਗਾ ਇੱਥੇ, ਤੂੰ ਆਪਣਾ ਕੰਮ ਇਹਨੂੰ ਵੱਡੇ ਲੈਵਲ 'ਤੇ ਲੈ ਕੇ ਜਾ।
ਉਹਦਾ ਕੀ ਨਾਮ ਸੀ ਜਿਹੜੀ ਜਸਪ੍ਰੀਤ ਨਹੀਂ ਕਹਿੰਦੀ ਵੀ ਜੇ ਹੁਣ ਤੂੰ ਇੱਥੇ ਸੈੱਟ ਕਰ ਕੰਮ, ਮੈਂ ਵੀ ਤੇਰੇ ਨਾਲ ਆ ਕੇ, ਐ ਨਹੀਂ ਗੱਲਾਂ ਚੱਲਦੀਆਂ?
ਜਸਪ੍ਰੀਤ। ਕਹਿੰਦੀ ਉਹ ਕਹਿੰਦੀ ਮੈਂ PR ਹੋ ਕੇ, ਕਹਿੰਦੀ ਮੈਂ ਵੀ ਵਾਪਿਸ ਆ ਕੇ ਵੀ ਤੈਨੂੰ ਸਪੋਰਟ ਕਰੂੰਗੀ।
ਹੂੰ। ਬਰੇਟੇ ਮੰਡੀ ਦਾ ਕੀ ਰਿਸਪੌਂਸ ਹੈ?
ਮਤਲਬ ਇੱਥੇ ਲੋਕਲ ਕਸਟਮਰ ਨੇ ਜਿਨ੍ਹਾਂ ਨੂੰ ਵੀ ਪਤਾ ਚੱਲਿਆ ਹੈਗਾ, ਹਰ ਕੋਈ ਮਤਲਬ ਪ੍ਰੈਫਰ ਕਰ ਰਿਹਾ ਹੈਗਾ ਕਿ ਨਵੀਂ ਜਗ੍ਹਾ 'ਤੇ ਜਾਈਏ।
ਹੂੰ ਹੂੰ
ਅਤੇ ਮਤਲਬ ਜਿੰਨੇ ਵੀ ਮੇਰੇ ਕੋਲ ਕਸਟਮਰ ਫਸਟ ਟਾਈਮ ਆਉਂਦੇ ਹੈਗੇ ਤਾਂ ਉਹ ਮਤਲਬ ਮੇਰੇ ਪਰਮਾਨੈਂਟ ਕਸਟਮਰ ਬਣ ਰਹੇ ਨੇ, ਕਿਉਂਕਿ ਉਹਨਾਂ ਨੂੰ ਮੇਰਾ ਕੰਮ ਪਸੰਦ ਆ ਰਿਹਾ।
ਕਿੱਥੋਂ ਕਿੱਥੋਂ ਲੋਕ ਕੰਮ, ਜੇ ਤੁਸੀਂ ਕਹਿੰਦੇ ਫੋਰਨ 'ਚ ਵੀ ਆਰਡਰ ਆਏ ਨੇ, ਕਾਸੇ ਦੇ ਕਾਹਦੇ ਆਰਡਰ ਆਏ ਨੇ?
ਹਾਂਜੀ, ਸੂਟ ਵਰਕ ਲਈ ਆ ਰਹੇ ਨੇਗੇ ਰੀਸੇਲਰਸ ਦੇ, ਜਿਵੇਂ Canada ਤੋਂ ਜੁੜੇ ਨੇ ਮੇਰੇ ਨਾਲ, ਆਸਟ੍ਰੇਲੀਆ ਤੋਂ, ਕਿ ਉਹਨਾਂ ਨੇ ਮੈਨੂੰ ਫਸਟ ਟਾਈਮ ਦਿੱਤੇ ਨੇਗੇ ਔਡਰ ਕਿ ਅਗਰ ਤੁਹਾਨੂੰ ਸੂਟ ਪਸੰਦ ਆਏ, ਅਸੀਂ ਤੁਹਾਡੇ ਤੋਂ ਵਰਕ ਕਰਾ ਕੇ ਇੱਧਰ ਸੇਲ ਕਰ ਦਿਆ ਕਰਾਂਗੇ।
ਹੂੰ ਹੂੰ
ਐਂਡ ਮੇਰੇ ਕੋਲ ਬਟਾਲੇ ਤੋਂ ਵੀ ਨੇਗੇ, ਭਿੱਖੀਵਿੰਡ ਤੋਂ ਵੀ ਨੇਗੇ ਰੀਸੇਲਰਸ, ਉਹ ਮੇਰੇ ਤੋਂ ਕੰਮ ਕਰਵਾਉਂਦੇ ਹੈਗੇ ਅਤੇ ਆਪਣੇ ਕਸਟਮਰਸ ਨੂੰ ਉਹ ਸੂਟ ਡਿਲੀਵਰ ਕਰ ਦਿੰਦੇ ਆ।
ਇਹ ਮਹਿਸੂਸ ਹੁੰਦਾ ਵੀ ਟੈਲੈਂਟ ਦਾ ਮੁੱਲ ਹੈ। ਜੇ ਆਸਟ੍ਰੇਲੀਆ ਵਾਲੇ, Canada ਵਾਲੇ ਤੈਨੂੰ ਇੱਥੇ ਬੈਠ ਕੇ ਆਰਡਰ ਦੇ ਸਕਦੇ ਨੇ, ਇਹਦਾ ਮਤਲਬ ਕੀ ਹੈ? ਉਹ ਟੈਲੈਂਟ ਦਾ ਉੱਥੇ ਮੁੱਲ ਹੈ, ਟੈਲੈਂਟ ਦਾ ਇੱਥੇ ਹੀ ਮੁੱਲ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਲੱਗਦਾ ਵੀ ਹਾਂ, ਅਸੀਂ ਉਹਨਾਂ ਲੋਕਾਂ ਨੂੰ ਵੀ ਇੱਥੇ ਲਿਆ ਸਕਦੇ ਹਾਂ ਕੰਮ ਸਿਲਸਿਲੇ ਦੇ ਵਿੱਚ, ਵੀ ਜੇ ਸਾਡੇ ਕੋਲ ਕੁਝ ਹੋਵੇ, ਸਾਡੇ ਕੋਲ ਹੁਨਰ ਹੋਵੇ।
ਹਾਂਜੀ। ਹਾਂਜੀ ਸਰ।
ਹੂੰ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ, ਕਹਿੰਦੇ ਵੀ ਅੱਜ ਕੱਲ੍ਹ ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਜਿਹੜੀ ਨੌਜਵਾਨ ਪੀੜ੍ਹੀ ਹੁਣ ਸੋਚ ਰਹੀ ਹੈ, 25 25 30 30 ਲੱਖ ਲਾ ਕੇ ਵਿਦੇਸ਼ ਜਾਣ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਕੀ ਸੋਚਦੀ ਹੈ?
ਹਾਂਜੀ।
ਹੱਥੀਂ ਕੰਮ ਸਿੱਖਣਾ, ਪ੍ਰਾਈਵੇਟ ਨੌਕਰੀ ਕਰਨਾ, ਆਪਣਾ ਬਿਜ਼ਨਸ ਕਰਨਾ, ਸਰਕਾਰੀ ਨੌਕਰੀ ਕਰਨਾ, ਮਨਪ੍ਰੀਤ ਕੀ ਸੋਚਦੀ ਹੈ?
ਹਾਂ, ਮੇਰੇ ਅਕੋਰਡਿੰਗ ਬੰਦੇ ਨੂੰ ਸੈਲਫ ਬਿਜ਼ਨਸ ਕਰਨਾ ਚਾਹੀਦਾ ਅਗਰ ਉਹ ਸਕਸੈਸਫੁਲ ਹੋਣਾ ਚਾਹੁੰਦਾ ਹੈਗਾ, ਕਿਉਂਕਿ ਆਪਾਂ ਆਪਣੇ ਅਕੋਰਡਿੰਗ ਆਪਣੇ ਕੰਮ ਨੂੰ ਕੀ ਹੈ ਪ੍ਰਮੋਟ ਕਰ ਸਕਦੇ ਹਾਂ।
ਹੂੰ
ਆਪਾਂ ਉਹਨੂੰ ਕਿੱਦਾਂ ਵੀ ਮੈਨੀਪੂਲੇਟ ਕਰਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਅਰਨਿੰਗ ਕਰ ਸਕਦੇ ਹਾਂ। ਵੇਅਰ ਐਜ਼ ਅਗਰ ਆਪਾਂ ਜੋਬ ਕਰਦੇ ਆਂਗੇ ਤਾਂ ਆਪਾਂ ਸਿਰਫ ਇੱਕ ਲਿਮਿਟਡ ਲੈਵਲ ਤੱਕ ਹੀ ਰਹਿ ਸਕਦੇ ਆਂਗੇ। ਇੱਕ ਆਪਣੀ ਫਿਕਸਡ ਅਰਨਿੰਗ ਹੁੰਦੀ ਹੈ, ਫਿਕਸਡ ਵਰਕਿੰਗ ਏਰੀਆ ਹੁੰਦਾ ਹੈਗਾ, ਆਪਾਂ ਉਹਦੇ ਵਿੱਚ ਖੁਦ ਹੀ ਨਹੀਂ ਆਪਾਂ ਮੈਨੀਪੂਲੇਸ਼ਨ ਯੂਜ਼ ਕਰ ਸਕਦੇ ਹੈਗੇ।
ਹੂੰ ਹੂੰ ਜਦੋਂ ਸਕੂਲ 'ਚ ਪੜ੍ਹਦੇ ਸੀ, ਉਦੋਂ ਮਨਪ੍ਰੀਤ ਕੀ ਸੋਚਦੀ ਸੀ? ਵੀ ਵਿਦੇਸ਼ ਹੀ ਜਾਣਾ ਜਾਂ ਕੁਝ ਹੋਰ ਸੋਚ?
ਨਹੀਂ, ਜਦੋਂ ਮੈਂ ਪੜ੍ਹਦੀ ਹੁੰਦੀ ਸੀ ਪਹਿਲਾਂ ਮੈਂ ਸੋਚਦੀ ਹੁੰਦੀ ਸੀ ਮੈਂ ਪੁਲਿਸ ਆਫਿਸਰ ਬਣੂੰਗੀ।
ਹੂੰ
ਬਟ ਜਿਵੇਂ ਜਿਵੇਂ ਮੈਂ ਮਤਲਬ ਵੱਡੀ ਹੋਈ, ਮੈਂ ਪਲੱਸ 2 ਤੱਕ ਆਈ ਤਾਂ ਮੇਰਾ ਇੰਟਰਸਟ ਸੀਗਾ IT field 'ਚ ਕਿ ਮੈਂ ਕੰਪਿਊਟਰ ਸੋਫਟਵੇਅਰ ਫੀਲਡ ਦੇ ਵਿੱਚ ਜਾਵਾਂ, ਅਤੇ that's why ਮੈਂ ਚੂਜ਼ ਕੀਤਾ ਸੀਗਾ ਕਿ ਮੈਂ ਬਾਹਰ ਜਾਵਾਂ, ਕਿਉਂਕਿ ਮੈਂ ਮਤਲਬ ਫਾਈਨੈਂਸ਼ਲੀ ਇੰਨੀ ਫੀਲ ਨਹੀਂ ਕਰਦੀ, ਮੈਂ ਸਟਰੋਂਗ ਸੀ ਵੀ ਮੈਨੂੰ ਇੱਧਰ ਸਪੋਰਟ ਕਰ ਸਕਦੇ ਸੀ ਸਟੱਡੀ ਦੇ ਲਈ।
ਹੂੰ
ਤਾਂ ਮੇਰਾ ਮੇਨ ਰੀਜ਼ਨ ਬਾਹਰ ਜਾਣ ਦਾ ਇਹੀ ਸੀਗਾ ਕਿ ਮੈਂ IT field 'ਚ ਸੋਫਟਵੇਅਰ ਡਿਵੈਲਪਰ ਬਣਨਾ ਚਾਹੁੰਦੀ ਸੀਗੀ, ਕਿ ਮੈਂ ਉੱਧਰ ਕੁਛ ਨਾ ਕੁਛ ਕਰਾਂ।
ਹੂੰ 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 ਹੁਣ ਕਿੰਨਾ ਚਿਰ ਹੋ ਗਿਆ ਬੁਟੀਕ ਕਰੀ ਨੂੰ?
6 ਮੰਥ ਹੋ ਗਏ ਸਰ।
ਫੀਲ ਹੁੰਦਾ ਵੀ ਹਾਂ, ਜੇ 6 ਮਹੀਨੇ ਦੇ ਵਿੱਚ ਇਹ ਗੱਲਾਂ ਹੋਣ ਲੱਗੇ, ਅੱਜ ਤੇਰੇ ਕੋਲੇ ਮੀਡੀਆ ਪਹੁੰਚਣ ਲੱਗਿਆ ਜਾਂ ਹੋਰ ਚੈਨਲ ਵਾਲੇ ਪਹੁੰਚਣ ਲੱਗੇ ਨੇ, ਹਨਾ, ਕਿਵੇਂ ਫੀਲ ਹੁੰਦਾ?
ਮੈਨੂੰ ਆਪਣੇ ਕੰਮ ਨੂੰ ਲੈ ਕੇ ਬਹੁਤ ਵਧੀਆ ਫੀਲ ਹੁੰਦਾ ਕਿ ਮੈਨੂੰ ਨਾ ਬਹੁਤ ਜ਼ਿਆਦਾ ਨਾਮ ਕਮਾਉਣ ਦਾ ਮੌਕਾ ਮਿਲ ਰਿਹਾ ਆਪਣਾ, ਕਿਉਂਕਿ ਅਗਰ ਮੈਂ ਬਾਹਰ ਜਾਂਦੀ ਤਾਂ ਮੈਨੂੰ ਕਿਸੇ ਨੇ ਨਹੀਂ ਜਾਣਨਾ ਸੀ।
ਹੂੰ
ਜਸਟ ਇਹ ਚੀਜ਼ ਹੋਣੀ ਸੀ ਵੀ ਕੁੜੀ Canada ਗਈ ਹੈਗੀ, ਕਿਉਂਕਿ ਕੋਈ ਪਛਾਣ ਤਾਂ ਨਹੀਂ ਬਣਨੀ ਸੀਗੀ। ਬਟ ਹੁਣ ਮੇਰਾ ਕੰਮ ਦੇ ਨਾਲ ਮੇਰਾ ਨਾਮ ਹੋ ਰਿਹਾ ਹੈਗਾ। ਹੁਣ ਮੈਂ Bareta ਮੰਡੀ 'ਚ ਕਿਤੇ ਵੀ ਜਾਂਦੀ ਹਾਂ ਤਾਂ ਮੈਨੂੰ ਜਾਣਦੇ ਆ ਵੀ ਇਹ ਉਹ ਕੁੜੀ ਹੈ ਜਿਹੜੀ ਉਹ ਮਸ਼ੀਨ 'ਤੇ ਕੰਮ ਕਰਦੀ ਹੈ।
ਹੂੰ ਧੀਆਂ ਤੇ ਦੇਖੋ, ਹੁਣ ਤਾਂ ਬੇਸ਼ੱਕ ਸਮਾਂ ਬਦਲ ਗਿਆ, ਹੁਣ ਤਾਂ ਮਾਂ ਪਿਓ ਨੇ ਜਿਹੜੇ ਪੈਸੇ ਲਾਉਣ ਵੀ ਲੱਗ ਗਏ ਨੇ ਧੀਆਂ ਤੇ, ਪਰ ਜਿਹੜੇ ਅਜੇ ਵੀ ਮਾਂ ਪਿਓ ਸੋਚਦੇ ਨੇ ਵੀ ਵਿਦੇਸ਼ ਜਾਣ ਵਾਸਤੇ ਲਾ ਦਾਂਗੇ ਅਸੀਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੀ ਹੈ?
ਹਾਂਜੀ ਹਾਂਜੀ।
ਮੈਨੂੰ ਲੱਗਦਾ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਸਪੋਰਟ ਕਰਨਾ ਚਾਹੀਦਾ ਉਹਨਾਂ ਦੇ ਇੰਟਰਸਟ ਦੇ ਅਕੋਰਡਿੰਗ, ਕਿ ਉਹ ਕਿਸ ਫੀਲਡ 'ਚ ਇੰਟਰਸਟਡ ਨੇ, ਨਾ ਕਿ ਉਹਨਾਂ ਨੂੰ ਫੋਰਸ ਕਰਨਾ ਚਾਹੀਦਾ ਕਿ ਬਾਹਰ ਜਾਓ, ਕਿ ਉਹਨਾਂ ਦੇ ਬੱਚੇ ਬਾਹਰ ਗਏ ਆ ਤੁਸੀਂ ਵੀ ਜਾਓ, ਤੁਸੀਂ ਆਇਲਸ ਕਰੋ, ਉਹਨਾਂ ਦੇ ਬੱਚੇ ਨੇ ਬੈਂਡ ਲੈ ਲਏ, ਤੁਹਾਡੇ ਬੈਂਡ ਨਹੀਂ ਆਉਂਦੇ। ਇਹ ਚੀਜ਼ ਲਈ ਪੇਰੈਂਟਸ ਫੋਰਸ ਕਰਦੇ ਆ ਸੁਸਾਇਟੀ ਨੂੰ ਦੇ ਅਕੋਰਡਿੰਗ, ਮਤਲਬ ਜਿੱਦਾਂ ਦੂਸਰੇ ਲੋਕ ਕਰਦੇ ਆ, ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਵੀ ਉੱਦਾਂ ਕਰਨ, ਬੱਚੇ ਦੇ ਟੈਲੈਂਟ ਨੂੰ ਨਹੀਂ ਦੇਖਦੇ ਹੈਗੇ। ਤਾਂ ਮੇਰੇ ਅਕੋਰਡਿੰਗ ਪੇਰੈਂਟਸ ਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ।
ਜਿੰਨੇ ਕੰਮ ਦੀ ਮਨਪ੍ਰੀਤ ਨੇ ਇੱਕ ਜਦੋਂ ਤੁਸੀਂ ਦੁਕਾਨਦਾਰੀ ਕਰਦੇ ਹੋ, ਕੋਈ ਬਿਜ਼ਨਸ ਕਰਦੇ ਆ, ਇੱਕ ਉਮੀਦ ਲਾਈ ਹੁੰਦੀ ਹੈ ਅਸੀਂ ਨੇ ਵੀ ਯਾਰ ਘੱਟੋ ਘੱਟ ਮੈਨੂੰ ਇੰਨੀ ਕੁ ਇਨਕਮ ਹੋ ਜੇ, ਮੇਰਾ ਇੰਨਾ ਕੰਮਕਾਰ ਚੱਲੇ। ਉਮੀਦ ਤੋਂ ਵੱਧ ਹੋ ਰਿਹਾ ਹੈ ਜਾਂ ਲੱਗਦਾ ਵੀ ਹਾਂ ਸੈਟਿਸਫਾਈ ਆ ਵੀ ਅਜੇ ਹੋਰ ਵੀ ਕੰਮ ਹੋ ਜਾਊਗਾ? ਜਿੰਨਾ ਤੇਰੇ ਕੋਲ ਸਮਾਂ ਹੈਗਾ ਉਸ ਸਮੇਂ ਦੇ ਅਨੁਸਾਰ ਤੇਰੇ ਕੋਲ ਕੰਮ ਮਿਲ ਗਿਆ ਤੈਨੂੰ?
ਹਾਂਜੀ, ਫਸਟਲੀ ਜਦੋਂ ਮੈਂ ਸਟਾਰਟ ਕੀਤਾ ਸੀ ਨਾ, ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀ ਕਿ ਇਨਵੈਸਟਮੈਂਟ ਤਾਂ ਕਰ ਰਹੀ ਹਾਂ, ਕਿ ਪਤਾ ਨਹੀਂ ਕੰਮ ਚੱਲਣਾ ਜਾਂ ਨਹੀਂ ਚੱਲਣਾ ਹੈਗਾ, ਕਿਉਂਕਿ ਅੱਜ ਕੱਲ੍ਹ ਮਤਲਬ ਨਾਰਮਲੀ ਬਹੁਤ ਜ਼ਿਆਦਾ ਬੁਟੀਕ ਹੈਗੇ ਨੇ ਹਨਾ ਆਪਣੇ ਲੋਕਲ ਏਰੀਆ 'ਚ। ਬਟ ਜਦੋਂ ਮੈਂ ਸਟਾਰਟਿੰਗ ਕੀਤੀ, ਮੇਰੇ ਕੋਲ ਸਟਾਰਟਿੰਗ ਫਸਟ ਡੇ ਤੋਂ ਹੀ ਆਰਡਰ ਆਉਣੇ ਸਟਾਰਟ ਹੋ ਗਏ ਸੀਗੇ। ਤੇ ਪਹਿਲਾਂ ਤਾਂ ਮੇਰੇ ਜਾਣ ਪਛਾਣ ਦੇ ਚੱਲ ਰਹੇ ਸੀਗੇ ਆਰਡਰਸ, ਬਟ ਫਿਰ ਉਸ ਤੋਂ ਬਾਅਦ ਲੋਕਲ ਕਸਟਮਰਸ ਨੂੰ ਪਤਾ ਲੱਗਿਆ ਤੇ ਹੁਣ 6 ਮੰਥਸ ਦੇ ਵਿੱਚ ਮਤਲਬ ਮੇਰੇ ਕੋਲ ਇੰਨਾ ਕੰਮ ਹੋਇਆ ਹੈ ਕਿ ਮੈਥੋਂ ਨਿਕਲ ਨਹੀਂ ਰਿਹਾ, ਮਤਲਬ ਟਾਈਮ ਤੇ ਨਹੀਂ ਮੇਰੇ ਆਰਡਰਸ ਡਿਲੀਵਰ ਹੋ ਰਹੇ ਕਿਉਂਕਿ ਕੰਮ ਜ਼ਿਆਦਾ ਇਕੱਠਾ ਹੋਇਆ ਹੈ ਨਾ। ਤੇ ਮਤਲਬ ਮੇਰੀ ਐਕਸਪੈਕਟੇਸ਼ਨ ਤੋਂ ਬਹੁਤ ਜ਼ਿਆਦਾ ਵਧੀਆ ਚ ਕੰਮ ਚੱਲ ਰਿਹਾ ਮੇਰਾ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਮੈਨੂੰ ਕਿਉਂਕਿ ਸਪੋਰਟ ਬਹੁਤ ਮਿਲ ਰਹੀ ਹੈਗੀ ਲੋਕਾਂ ਦੀ।
ਇੱਕ ਪਿਓ ਲਈ ਧੀ ਪੁੱਤ ਬੜਾ ਉਦੋਂ ਮਾਣ ਹੁੰਦਾ ਹੈ ਜਦੋਂ ਕੋਈ ਧੀ ਜਾਂ ਪੁੱਤ ਸਕਸੈਸ ਹੁੰਦਾ ਹੈ। ਮਨਪ੍ਰੀਤ ਦੇ ਪਿਤਾ ਜੀ, ਜਸਪ੍ਰੀਤ ਦੇ ਪਿਤਾ ਜੀ, ਚਾਰ ਧੀਆਂ ਦੇ ਪਿਤਾ ਨੇ, ਮੇਰੇ ਨਾਲ ਨੇ। ਹਾਂ ਬਈ ਪ੍ਰਗਟ, ਪਹਿਲਾਂ ਤਾਂ ਇਹੀ ਗੱਲ ਮੈਨੂੰ ਇਹ ਦੱਸੋ, ਅੱਜ ਇੱਕ ਧੀ Canada ਬੈਠੀ ਹੈ, ਜ਼ਿੰਦਗੀ ਦਾ ਸੰਘਰਸ਼ ਮੈਂ ਤੁਹਾਨੂੰ ਹਨਾ ਬਹੁਤ ਚਿਰ ਸਮੇਂ ਤੋਂ ਜਾਣਦੇ ਆਂਗੇ, ਤੁਹਾਡੇ ਸੰਘਰਸ਼ ਨੂੰ ਅਸੀਂ ਬਾਖੂਬੀ ਜਾਣਦੇ ਹਾਂ।
ਹਾਂਜੀ। ਹੂੰ।
ਅੱਜ ਕੀ ਸੋਚਦਾ ਪ੍ਰਗਟ ਸਿੰਘ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਆਪਣੇ ਬੱਚਿਆਂ ਨੂੰ ਬਹੁਤ ਹੀ ਮਿਹਨਤ ਦੇ ਨਾਲ ਪੜ੍ਹਾਇਆ, ਆਪਣਾ ਤਨ ਮਨ ਦੇ ਨਾਲ
ਹੂੰ ਹੂੰ
ਇਹਨਾਂ ਨੂੰ ਲੈ ਕੇ ਸਕੂਲ ਛੱਡ ਕੇ ਵੀ ਆਉਣਾ, ਲੈ ਕੇ ਵੀ ਆਉਣਾ।
ਹੂੰ
ਪਰ ਮੈਂ ਇਹਨਾਂ ਤੋਂ ਇਹ ਸੋਚਦਾ ਸੀ ਵੀ ਇਹਨਾਂ ਨੂੰ ਚੰਗੀ ਪੜ੍ਹਾਈ ਹੋਵੇ, ਵਧੀਆ ਪੜ੍ਹਾਈ ਹੋਵੇ, ਵਧੀਆ ਜੇ ਵਧੀਆ ਪੜ੍ਹਾਈ ਕਰਨਗੇ ਬੱਚੇ ਤਾਂ ਵਧੀਆ ਅੱਗੇ ਟੈਸਟ ਪਾਸ ਕਰਨਗੇ, ਚੰਗੀ ਪੜ੍ਹਾਈ, ਚੰਗਾ ਆਪਣਾ ਵਧੀਆ ਟੈਸਟ ਕਰਕੇ ਚੰਗੇ ਕਿੱਤੇ ਲੱਗਣਗੇ।
ਹੂੰ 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 ਹੂੰ
ਬਸ ਆਪਣਾ ਮੈਂ ਤਨ ਹਾਂ ਨਾ ਨਾ ਇਹ ਕੋਈ ਇੰਨੀ ਨਾ ਇਹ ਜਿਹੀ ਗੱਲ ਨਹੀਂ, ਭੁਲੇਖੇ ਸਾਰੇ ਮਿਟ ਗਏ।
ਚਾਰ ਧੀਆਂ ਨੇ ਅੱਜ, ਐਂ ਤਾਂ ਨਹੀਂ ਸੋਚਦਾ, ਐਂ ਤਾਂ ਨਹੀਂ ਦਿਮਾਗ 'ਚ ਗੱਲ ਆਉਂਦੀ ਆ ਅੱਜ ਤਾਂ ਭੁਲੇਖੇ ਮਿਟ ਗਏ ਹੁਣ ਸਾਰੇ,
ਹਾਂਜੀ ਹਾਂਜੀ ਹਾਂਜੀ।
ਹੈਂ? ਅੱਜ ਤਾਂ ਮਿਟ ਗਏ ਹੋਣਗੇ ਭੁਲੇਖੇ। ਹੂੰ
ਮੇਰੇ ਬੇਟੀਆਂ ਬਹੁਤ ਹੁਸ਼ਿਆਰ ਨੇ ਜੀ, ਬਹੁਤ ਵਧੀਆ ਕੰਮ ਚਲਾ ਰੱਖਿਆ ਮੇਰੀ ਬੇਟੀ ਨੇ।
ਹੂੰ ਹੂੰ
ਬਸ ਮੈਨੂੰ ਤਾਂ ਇਸ ਕੰਮ ਤੋਂ ਸੰਤੁਸ਼ਟੀ ਹੈ ਜੀ।
ਕੈਮਰੇ ਵਾਲੇ ਆਉਣ ਲਾਤੇ ਕੁੜੀਆਂ ਨੇ, ਹੈਂ?
ਹਾਂਜੀ, ਮੀਡੀਆ ਵਾਲੇ ਕੈਮਰੇ ਵਾਲੇ ਆਉਣ ਲਾਤੇ ਜੀ, ਬਾਹਰਲੇ ਦੇਸ਼ ਤੱਕ ਨਾਮ ਚਮਕਾ ਤਾ ਜੀ, ਹੋਰ ਕਿਤੇ।
ਹੋਰ ਕੀ ਚਾਹੀਦਾ ਹੈਂ?
ਆਸਟ੍ਰੇਲੀਆ ਤਾਂ ਇੱਥੇ ਆਉਣ ਲੱਗੇ ਮਨਪ੍ਰੀਤ ਕੋਲੇ।
ਹਾਂਜੀ ਹਾਂਜੀ।
ਹੂੰ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਜਿਹੜੇ ਲੋਕ ਅੱਜ ਜਸਪ੍ਰੀਤ Canada ਭੇਜ ਬੈਠਾ ਹੈ ਪਹਿਲਾਂ, ਅੱਜ ਕੀ ਸੋਚਦਾ ਹੈ? ਅੱਜ ਮਨਪ੍ਰੀਤ ਨੇ ਇੱਥੇ ਕੰਮ ਕੀਤਾ ਹੈ, ਅੱਜ ਪ੍ਰਗਟ ਸਿੰਘ ਕੀ ਸੋਚਦਾ ਹੈ?
ਅੱਜ ਤਾਂ ਇਹੀ ਸੋਚਦੇ ਵੀ ਵੱਡੀ ਕੁੜੀ ਨੂੰ ਭੇਜ ਕੇ ਪਛਤਾਉਂਦੇ ਜੀ, ਵੀ ਨਾ ਭੇਜਦੇ ਉਹਦਾ ਵੀ।
ਅਸੀਂ ਸਾਰਾ ਹਿਸਾਬ ਤਾਂ ਲਾਇਆ ਪਹਿਲਾਂ ਗੱਲਬਾਤ ਮਨਪ੍ਰੀਤ ਦੇ ਵਿੱਚ 34 ਲੱਖ 35 ਲੱਖ ਚ ਪੈ ਗਈ ਮਨ ਜਸਪ੍ਰੀਤ ਤਾਂ ਆਪਾਂ ਨੂੰ, ਵੀ ਜੇ ਇੱਥੇ 5-7 ਲੱਖ ਲਾਇਆ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਉਹੀ ਗੱਲ ਹੈ ਜੀ। ਉਹਨੂੰ ਵੀ ਇਹ ਕੋਈ ਕੰਮ ਸਿਖਾ ਕੇ ਇੱਥੇ ਕੰਮ ਸਟਾਰਟ ਕਰਾਇਆ ਹੁੰਦਾ ਵੀ ਉਹ ਨੌਬਤ ਨਹੀਂ ਆਉਣੀ ਸੀ ਜਿਹੜੀ ਇੰਨੀ ਨੌਬਤ ਆ ਗਈ ਸਾਡੇ 'ਤੇ।
ਹੂੰ। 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 ਇਹ ਸਟੋਰੀ ਅਸੀਂ ਇਸ ਲਈ ਕੀਤੀ ਹੈ, ਜਿਹੜੀ ਸਾਡੀ ਦਿਲੀ ਰੀਸ ਹੈ ਵੀ ਲੜਕੀ ਨੇ ਯਾਰ ਆਈਲੈਟਸ ਕੀਤਾ, ਇੱਕ ਧੀ Canada ਭੇਜ ਬੈਠੇ ਹੈ, ਪਰ ਅੱਜ ਖੁਸ਼ੀ ਇਸ ਗੱਲ ਦੀ ਵੱਧ ਹੋ ਰਹੀ ਹੈ ਵੀ ਸਾਡੀ ਬੇਟੀ ਦਾ ਇੱਥੇ ਕੰਮ ਚੱਲ ਪਿਆ।
ਹਾਂਜੀ। ਹਾਂਜੀ।
ਜਿਹੜੇ ਮਾਂ ਪਿਓ ਅੱਜ ਬਾਹਰ ਵਿਦੇਸ਼ ਬਾਰੇ ਸੋਚ ਰਹੇ ਨੇ, ਹੱਥੀਂ ਹੁਨਰ ਸਿੱਖਣ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਇਹ ਇੱਕ ਸਲਾਹ ਦਿੰਦੇ ਹਾਂ ਵੀ ਬਾਹਰ ਕੁਛ ਨਹੀਂ ਹੈ ਜੀ।
ਹੂੰ।
ਆਪਣੇ ਬੱਚੇ ਨੂੰ ਇੱਥੇ ਕੰਮ ਸਿਖਾਓ ਵਧੀਆ, ਹੱਥੀਂ ਕੰਮ ਜਿਹੜਾ ਆਪਦਾ ਕੰਮ ਹੈ ਬਹੁਤ ਵਧੀਆ, ਨਾ ਤੇ ਉਹਦੇ ਵਿੱਚ ਗੁਲਾਮੀ ਹੈ, ਨਾ ਕਿਸੇ ਰੋਕ ਟੋਕ ਹੈ।
ਹੂੰ। ਹੂੰ। ਹੂੰ।
ਆਪਣਾ ਜਦ ਮਰਜ਼ੀ ਚਲਾਓ, ਜਦ ਮਰਜ਼ੀ ਚ ਕੰਮ ਬੰਦ ਕਰੋ।
ਹੂੰ।
ਵੀ ਬਾਹਰ ਜਾਂਦੇ ਆਪਾਂ ਕਿਸੇ ਦੇ ਅੰਡਰ ਕੰਮ ਕਰਾਂਗੇ, ਉਹ 'ਚ ਗੁਲਾਮੀ ਬਹੁਤ ਹੁੰਦੀ ਹੈ।
ਹੂੰ। ਹੂੰ।
ਇੱਕ ਸਮਾਂ ਬਹੁਤ ਘੱਟ ਹੁੰਦਾ ਹੈ, ਬੱਚਾ ਸਟੱਡੀ ਕਰੇ ਜਾਂ ਆਪਣਾ ਖਾਣਾ ਪੀਣਾ ਦਾ ਪ੍ਰਬੰਧ ਕਰੇ।
ਹੂੰ। ਹੂੰ।
ਇਸ ਕਰਕੇ ਆਪਾਂ ਤਾਂ ਇਹ ਸਲਾਹ ਦਿੰਦੇ ਹਾਂ ਵੀ ਆਪਣੇ ਬੱਚੇ ਨੂੰ ਕੋਈ ਅੱਛੀ ਕੰਮ ਸਟਾਰਟ ਕਰਾ ਕੇ ਵੀ ਇੱਥੇ ਹੀ ਰਹਿਣ ਦੀ ਉਹ ਕਰੋ।
ਹੂੰ। ਜੀ ਦੋਸਤੋ, ਬਹੁਤ ਮੁਲਾਕਾਤਾਂ ਕਰਦੇ ਹਾਂ, ਇਹ ਪੇਡ ਪ੍ਰਮੋਸ਼ਨ ਨਹੀਂ ਹੈ। ਇਹ ਸਟੋਰੀ ਇਸ ਲਈ ਕੀਤੀ ਹੈ ਕਿ ਜਿਹੜੀ ਜਵਾਨੀ, ਜਿਹੜੇ ਜਵਾਨ ਧੀਆਂ ਪੁੱਤ ਅੱਜ ਪ੍ਰਵਾਸ ਕਰ ਰਹੇ ਨੇ, ਕੱਲੇ ਕੱਲੇ ਧੀਆਂ, ਕੱਲੇ ਕੱਲੇ ਪੁੱਤ Canada, ਅਮਰੀਕਾ, ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਜਾ ਰਹੇ ਨੇ, 25-25 ਲੱਖ, 30-30 ਲੱਖ ਲਾ ਕੇ ਜਾ ਰਹੇ ਨੇ, ਪਰ ਗੱਲ ਉੱਥੇ ਮੁੱਕਦੀ ਹੈ ਕਿ ਜੇਕਰ ਸਾਡੇ ਕੋਲੇ ਹੱਥੀਂ ਹੁਨਰ ਹੈ, ਜੇ ਸਾਡੇ ਕੋਲੇ ਆਪਣੀ ਸਕਿੱਲ ਹੈ, ਤਾਂ ਅਸੀਂ ਇੱਥੇ ਰਹਿ ਕੇ ਵੀ, ਆਪਣੇ ਮਾਂ ਪਿਓ ਕੋਲੇ ਰਹਿ ਕੇ ਵੀ, ਆਪਣੇ ਭੈਣ ਭਰਾਵਾਂ ਰਿਸ਼ਤੇ ਨਾਤੇ ਰਹਿ ਕੇ ਵੀ ਰੁਜ਼ਗਾਰ ਕਮਾਏ ਜਾ ਸਕਦੇ ਨੇ। ਇਹ ਤੁਹਾਡੇ ਲਈ ਮਨਪ੍ਰੀਤ ਉਦਾਹਰਨ ਹੈ। ਇੱਕ ਧੀ Canada ਬੈਠੀ ਹੈ ਤੇ ਉਹਦੇ ਹਾਲਾਤ ਤੁਹਾਨੂੰ ਮਨਪ੍ਰੀਤ ਨੇ ਦੱਸ ਦਿੱਤੇ ਨੇ ਤੇ ਭਾਵੁਕ ਵੀ ਹੋਈ ਹੈ। ਸੋ ਇਹ ਸਟੋਰੀ ਕਰਨ ਦਾ ਮਕਸਦ ਇਹੀ ਹੈ ਕਿ ਸਾਡੀ ਇਸ ਬੇਟੀ ਨੂੰ, ਸਾਡੀ ਇਸ ਧੀ ਨੂੰ, Bareta ਮੰਡੀ, ਜ਼ਿਲ੍ਹਾ ਮਾਨਸਾ, ਬੁਢਲਾਡੇ ਦੇ ਕੋਲ Bareta ਮੰਡੀ ਪੈਂਦੀ ਹੈ, ਡਾਕਖਾਨੇ ਕੋਲੇ Libaas Designer Boutique ਖੋਲ੍ਹੀ ਹੈ ਤੇ ਤੁਹਾਡੇ ਤੋਂ ਸਕਰੀਨ ਦੇ ਉੱਤੇ ਇਹ ਨੰਬਰ ਚੱਲ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਇਸ ਧੀ ਨੂੰ ਹੌਸਲਾ ਦਈਏ, ਇਹਦੇ ਹੌਸਲੇ ਦੇ ਖੰਭ ਬਣੀਏ, ਤਾਂ ਕਿ ਇਹ ਮਹਿਸੂਸ ਕਰੇ ਕਿ ਮੈਂ ਵਿਦੇਸ਼ ਜਾਣ ਦਾ ਜੋ ਫੈਸਲਾ ਟਾਲਿਆ ਗਿਆ, ਇਹਨੂੰ ਪਛਤਾਉਣਾ ਨਾ ਪਵੇ ਤੇ ਦੂਸਰਿਆਂ ਲਈ ਮੋਟੀਵੇਸ਼ਨ ਬਣੇ, ਪ੍ਰੇਰਨਾ ਬਣੇ ਕਿ ਇਹ ਲੜਕੀ ਇੱਥੇ ਰਹਿ ਕੇ ਵੀ ਸਾਡੇ ਧੀਆਂ ਪੁੱਤ ਸਫਲ ਹੋ ਸਕਦੇ ਨੇ। ਜੁੜੇ ਰਹੋ Sirlekh.